ਆ ਜਾ ਇੱਧਰ ਚਾਹਾਂ ਤੇ ਉੱਪਰ ਬਸ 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 ਚੜ੍ਹਦੀ ਕਲਾ ਕਿਸ ਤਰ੍ਹਾਂ ਪੱਗ ਦਾ ਸਕ ਚਲੋ ਦੋਨੋਂ ਹੱਥਾਂ
ਦੋ ਇਸ ਤਰ੍ਹਾਂ
ਮੂੰਹ ਉਠਾ ਕਰ ਲੈ ਅੱਜ ਤੁਸੀਂ ਵੀ ਕਰੋ ਮੂੰਹ ਉਠਾ
ਥੱਲੇ ਰਹਿ ਜਾ ਕੁੰਡਾ
ਹਾਂ ਇੱਧਰ ਆ ਜਾ ਬਰਾਬਰ ਨੂੰ। ਆ ਜਾ ਬਰਾਬਰ ਨੂੰ ਆ ਜਾ ਆ ਜਾ ਇੱਧਰ ਨੂੰ ਬੈਠੋ ਜੀ ਵੀਡੀਓ ਕਾਲ ਕਰਨੀ ਥੋੜੀ
ਆ ਪਹਿਲੀ
ਦੂਜਾ ਕਿਹੜਾ ਸਟਾਰ ਅੱਛਾ
ਉਹ ਇਕੱਠੇ ਕਰ ਦੋ ਇਕੱਠੇ ਬੋਲ ਦਿਓ ਨਾ।
ਲੈ ਲੈ
ਦੂਜੀ ਪੱਗ
ਨਾ ਆਪਾਂ ਗੋ ਚੱਕ ਲੈ ਉਸੇ ਤੋਂ ਪੱਕ ਪੱਕ ਚੱਕ
ਹਾਂ ਜੀ ਹਾਂ।
ਬਸ ਨਹੀਂ
ਆ ਵੀਡੀਓ ਕਾਲ ਚੱਕ ਵੀਡੀਓ ਕਾਲ ਵੀਡੀਓ ਕਾਲ
ਅੱਧੇ ਅੱਧੇ ਵੀਡੀਓ ਬਣਦੀ ਆ।
ਬਸ ਆ ਪੱਗ ਦਾ ਰੱਖ ਆਇਆ ਕੋਲ ਨਹੀਂ ਬੈਠ ਦੇਖੋ ਠੀਕ ਹੈ
ਆਓ ਉਧਰ ਆ ਜਾ
ਇੱਧਰ ਆ ਕੇ ਪੱਗ ਬੰਨਣੀ
ਠੀਕ ਹੈ ਜੀ ਉਸਤਾਦ ਜੀ ਹਲੋ ਉਸਤਾਦ ਜੀ
ਠੀਕ ਹੋ ਗਿਆ ਮੈਂ ਤਾਂ ਇੱਧਰ ਦੇ ਮੁੰਡਿਆਂ ਨੂੰ ਅੱਛਾ
ਇਹਨਾਂ ਨੂੰ ਦਿੰਦੇ ਆ ਜੀ ਹਾਂ ਮੈਂ ਤਿੰਨ ਲੈ ਕੇ ਆਇਆ ਸੀ, ਮੈਂ ਤਿੰਨ ਤਿੰਨ ਲੈ
ਬਹੁਤ ਨੇ ਬਹੁਤ ਨੇ।
ਕੋਈ ਨਹੀਂ ਕੋਈ ਨਹੀਂ
ਉਹ ਬਸ ਬਸ ਚੱਲ ਚੱਲ ਦੇ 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 ਤਿੰਨ ਹੈਗੇ ਮੈਂ ਤਿੰਨ ਇੱਧਰ ਆ ਗਿਆ
ਚੱਕ ਲੈ ਚੱਕ ਲੈ ਚੱਕ ਲੈ ਕੋਈ ਨਹੀਂ ਚੱਕ ਲੈ ਕੋਈ
ਹਾਂ
ਹੂੰ
ਮਸਕੇ ਬਾਪੂ ਨੂੰ ਦੇ ਦੇ
ਹਾਂ ਇੱਧਰ ਤਾਂ ਦੇ ਦੇ ਇੱਧਰ ਦੇ ਦੇ ਇੱਧਰ ਇੱਧਰ ਦੇ
ਸਾਫ ਹੀ ਆ।
ਇੱਧਰ ਦੇ ਇੱਧਰ ਦੇ ਜਵਾਨ ਨੂੰ ਦੇ ਮੁੰਡੇ ਨੂੰ ਇੱਧਰ
ਦੇ ਮੈਂ ਕਾ ਉਸਤਾਦ ਜੀ ਨੂੰ ਦੇ ਦੇ ਇੱਧਰ ਹੁਣ
ਹਾਂਜੀ ਸਤਿ ਸ਼੍ਰੀ ਅਕਾਲ ਸਾਰੇ ਪੁੱਤਰਾਂ ਭਰਾਵਾਂ ਨੂੰ ਅੱਜ ਜੋਗਿੰਦਰ ਪਾਰਟੀ ਦੇ ਦੋ ਮੈਂਬਰ ਹੋਰ ਵਧੇ ਨੇ ਰਿੱਕੀ ਉਸਤਾਦ ਜੀ ਸ਼ਾਗਿਰਦ ਹੋਏ ਨੇ ਇੱਕ ਤਾਂ ਮੁੰਡਾ ਇੰਦਰਜੀਤ ਸਿੰਘ ਹਿਆਣੇ ਪਿੰਡ ਹਿਆਣਾ ਕਲਾਂ ਤੇ ਦੂਜਾ ਹੈਗਾ ਹਰਸ਼ ਹਰਸ਼ ਹਿਆਣਾ ਤੋਂ ਤੇ ਬਹੁਤ ਬਹੁਤ ਮੁਬਾਰਕਾਂ ਦੋਨਾਂ ਛੋਟੇ ਭਰਾਵਾਂ ਨੂੰ ਵੀ ਤੇ ਜੋਗਿੰਦਰ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਡਾ ਮਰੋੜ ਤੋਂ ਕਾਪਰ ਸਟਾਰ ਸਾਡਾ ਭਰਾ ਨਾਲ ਇਹਨਾਂ ਦੇ ਛੋਟੇ ਵੀਰ ਦਾ ਕੀ ਨਾਮ ਹਰਪ੍ਰੀਤ ਪਿੰਡ ਮਰੋੜ ਤੋਂ ਤੂੰ ਜਵਾਨ ਹੁਸਨ ਹੁਸਨਪ੍ਰੀਤ ਹੁਸਨਪ੍ਰੀਤ ਪਿੰਡ ਮਰੋੜ ਤੋਂ ਤੇ ਨਿੱਕੀ ਨੂੰ ਤਾਂ ਤੁਸੀਂ ਜਾਣਦੇ ਹੋ ਕਿੱਕੀ ਨੂੰ ਜਿੰਦਾਬਾਦ ਸਾਰੀ ਜੋਗਿੰਦਰ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ
ਹਾਂਜੀ ਹਾਂ ਹਾਂਜੀ। ਹਰਪ੍ਰੀਤ ਜੀ ਮਰੌੜੀ ਹੁਸਨ ਪ੍ਰੀਤ ਹੁਸਨ
ਜਿੰਦਾ।
ਜੋਗਿੰਦਰ ਪਾਰਟੀ ਜੋਗਿੰਦਰ ਪਾਰਟੀ।
ਜਿੰਦਾਬਾਦ ਜਿੰਦਾਬਾਦ
ਲੱਡੂ ਲਿਆਓ।
ਉਹ ਲਿਆ ਕਿਤੇ ਕਿਤੇ ਸਭ ਜੀ ਲੱਡੂ ਦੋ ਆ ਲੈ ਲੈ ਵੀ ਚੱਲ ਵੀ
ਰਮਾਨ ਸੀ ਹੱਥ 'ਚ।
ਨਹੀਂ ਤਾਂ ਪਏ ਤਾਂ ਖੰਡਣਾ ਜਾਵੇ ਪਰ ਚਲੋ ਇਹ ਵੀ ਕਰ ਦੂਗਾ ਇਸ ਦੇ ਨਾਲ ਯਾਰ।
ਚਲੋ ਜੀ।
ਚਲੋ।